ਨਾ ਦੇਰ ਨੂੰ ਕੁਝ ਈਮ ਮੈਂ ਡਾਕਟਰ ਬੀ ਆਰ ਅੰਬੇਦਕਰ ਭਾਈਮਣ ਜ ਪ੍ਰੈਜ਼ੀਡੈਂਟ ਜਿਸ ਤਰ੍ਹਾਂ ਕਿ মিডিਆ ਵਾਲਿਆਂ ਨੂੰ ਸਭ ਨੂੰ ਪਤਾ ਹੈ ਜੋ ਕਿ ਆਈ ਪੀਐਸ ਪੂਰਨ ਕੁਮਾਰ ਜੀ ਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਤੇ ਉਹਦੇ ਮੱਦੇਨਜ਼ਰ ਵਿੱਚ ਅਸੀਂ ਅੱਜ ਇੱਕ ਕਹਿੰਦੇ ਮਰਜਾ ਕਾਇਆ ਭਗਵਾਨ ਵੈਲਮਿਕੀ ਮਹਾਰਾਜ ਦੀ ਮੂਰਤੀ ਤੇ ਤੇ ਮੈਂ ਚਾਹਾਂਗਾ ਇਹ ਸਰਕਾਰਾਂ ਦੀ ਨਲਾਕੀ ਆ ਉਹਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਤੇ ਕਿਉਂਕਿ ਕਿਉਂ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਹ ਇੱਕ ਦਲੀ ਸਮਾਜ ਨਾਲ ਸਬੰਧੀ ਸੀ ਉਹਨੂੰ ਇਸ ਕਰਕੇ ਮਜਬੂਰ ਕੀਤਾ ਗਿਆ ਤੇ ਅਸੀਂ ਸੈਂਟਰ ਸਰਕਾਰ ਨੂੰ ਸਿੱਧੀ-ਸਿੱਧੀ ਚੇਤਾਵਨੀ ਦਿੰਦੇ ਆ ਜੇ ਉਹਨਾਂ ਦੇ ਦੋਸ਼ੀਆਂ ਨੂੰ ਫਾਂਸੀ ਨਾ ਦਿੱਤੀ ਗਈ ਤੇ ਅਸੀਂ ਜੋ ਸਮਾਜ ਸਾਡੀ ਜਿੱਥੇ ਡਿਊਟੀ ਲਾਏਗਾ ਡਾਕਟਰ ਬੀ ਆਰ ਐਮ ਬੇਦਕਰ ਭਲਾਈ ਮੰਚ ਆਪਣੀ ਟੀਮ ਨਾਲ ਜੇ ਸਾਨੂੰ ਸੜਕਾਂ ਤੇ ਬੈਣਾ ਪਿਆ ਪੋਖਰ ਤੋਂ ਤੇ ਬੈੜਾ ਪਿਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ ਅਸੀਂ ਚਾਹਾਂਗੇ ਉਹ ਸਾਡੇ ਸਮਾਜ ਦਾ ਅਫਸਰ ਸੀ ਆਈਪੀਐਸੀ ਉਹਨੂੰ ਇਨਸਾਫ ਦਵਾਇਆ ਜਾਵੇ ਜਿੰਨੇ ਦੋਸ਼ੀਆਂ ਨੇ ਉਹਨਾਂ ਨੂੰ ਸੂਸਾਇਟੀ ਕਲ ਦੇ ਮਜਬੂਰ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੁਹਾਨੂੰ ਲੱਗਦਾ ਹੈ ਕਿ ਜਾਤੀ ਵਿਤਕਰਾ ਹੋਇਆ ਹੈ ਇਹ ਬਿਲਕੁਲ ਜੀ ਸਾਨੂੰ ਪਤਾ ਵੀ ਹਮੇਸ਼ਾ ਸਮਾਜ ਨਾਲ ਜਾਤੀ ਵਿਤਕਰਾ ਹੁੰਦਾ ਆ ਤੇ ਹੁੰਦਾ ਰਹੇਗਾ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਜਾਤੀਆਂ ਦਾ ਮਾਮਲਾ ਅਸੀਂ ਕਹਿੰਦੇ ਵੀ ਇਹ ਖਤਮ ਹੋਣਾ ਚਾਹੀਦਾ ਪ੍ਰਧਾਨ ਜੀ ਉਹਨਾਂ ਕੋਲ ਨੋ ਪੇਜਾ ਦਾ ਕਹਿੰਦੇ ਸੁਸਾਇਡ ਨੋਟ ਵੀ ਨਹੀਂ ਮਿਲੇ ਆ ਜੀ ਉਹਨਾਂ ਦੇ ਜੇ ਸੁਸਾਇਡ ਨੋਟ ਮਿਲੇ ਤੇ ਇਹ ਸਰਕਾਰਾਂ ਦੀ ਮਲੈਕੀ ਹੈ ਨਾ ਸੈਂਟਰ ਸਰਕਾਰ ਦੀ ਮਲੈਕੀ ਆ ਇੱਕ ਐਡਾ ਵੱਡਾ ਆਈਪੀਐਸ ਅਫੀਸਰ ਜਿਹਨੂੰ ਮਜਬੂਰ ਕੀਤਾ ਗਿਆ ਤੇ ਮੈਂ ਕਹਾਂਗਾ ਨਰਿੰਦਰ ਮੋਦੀ ਜੀ ਨੂੰ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਵੀ ਉਹਨਾਂ ਨੂੰ ਬੇਨਤੀ ਕਰੇਗਾ ਜਿਨ੍ਹਾਂ ਨੇ ਉਹਨਾਂ ਨੂੰ ਮਜਬੂਰ ਕੀਤਾ ਉਹਨਾਂ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ ਅਤੇ ਵਾਸੀ ਦਿੱਤੀ ਜਾਵੇ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਸਵੀਰ ਸਿੰਘ ਖਾਲਸਾ ਚੇਅਰਮੈਨ ਤਸ਼ਵੀਸ਼ਤ ਰਣਾਲ ਮੇਰੇ ਵੀਰ ਰਿੰਕੂ ਜੀ ਐਮਜੀ ਵੱਲੋਂ ਜਦੋਂ ਇਹ ਸਨਾਨ ਦਿੱਤਾ ਗਿਆ ਕਿ ਸ਼ਾਮ ਨੂੰ ਕੈਂਟਲ ਮਾਰਚ ਕਰਨਾ ਹੈ ਅਸੀਂ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਆਂ ਕੱਲ ਵੀ ਇਹ ਆਪਣਾ ਪ੍ਰੋਸ਼ ਪ੍ਰਦਰਸ਼ਨ ਕੀਤਾ ਗਿਆ ਅਸੀਂ ਸੈਂਟਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਜੇ ਅਫਸਰ ਪੜ੍ਹਾਈਆਂ ਕਰ ਕਰਕੇ ਮਿਹਨਤਾਂ ਕਰ ਕਰਕੇ ਇੱਥੋਂ ਤੱਕ ਪਹੁੰਚੇ ਆ ਤੇ ਉਹਨਾਂ ਨੂੰ ਅਣਗੋਲਿਆ ਕੀਤਾ ਜਾ ਰਿਹਾ ਜੇ ਕੋਈ ਅਫਸਰ ਬਣ ਜਾ ਰਿਹਾ ਵਾ ਤੇ ਉਹਨੂੰ ਮਜਬੂਰ ਕੀਤਾ ਜਾ ਰਿਹਾ ਕਿ ਉਹ ਆਪਣਾ ਇਦਾਂ ਸੁਸਾਇਡ ਕਰ ਸਕੇ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਦੇ ਵੱਡੇ ਤੋਂ ਵੱਡਾ ਐਕਸ਼ਨ ਨੂੰ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜੇ ਨਹੀਂ ਦਿੱਤੀ ਜਾਂਦੀ ਇੱਥੇ ਵਾਲਮੀਕੀ ਸਮਾਜ ਮੱਜੀ ਸਿੰਘ ਸਮਾਜ ਆਪਣੇ ਵਕ ਵਕ ਜਥੇਬੰਦੀਆਂ ਜਸ਼ਮੇਸ਼ ਤਰਨਾਂਦਲ ਅਸੀਂ ਇਹਨਾਂ ਨਾਲ ਮੋੜੇ ਨਾਲ ਮੋੜਾ ਮਲਾ ਕੇ ਪੂਰਾ ਭਾਰਤ ਬੰਦ ਕਰਨ ਦੀ ਕਾਲ ਦਿੰਨੇ ਆ ਕਿ ਜੇ ਛੇਤੀ ਛੇਤੀ ਇਹ ਨਹੀਂ ਪਰਚਾ ਕਰਦੇ ਤੇ ਸਾਰੇ ਸੜਕਾਂ ਤੇ ਆਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਅਨੁਭਾਗ ਵਾਲਮੀਕੀ ਮਹਾਰਾਜ ਜੀ ਜੈ ਜਿਹੜਾ ਅਸੀਂ ਕੈਂਡਲ ਮਾਰ ਕੀਤਾ ਰਿੰਕੂ ਜੀਐਮ ਦੀ ਅਗਵਾਈ ਵਿੱਚ ਡਾਕਟਰ ਵੀਆਰ ਭਲਾਈ ਮੰਜੀ ਦੀ ਵੀਡੀਓ ਦੀ ਸਾਰੇ ਟੀਮ ਸਮੁੱਚੀ ਟੀਮ ਆਪਾਂ ਇੱਥੇ ਹਾਜ਼ਰ ਹੋਏ ਆ ਉਹਨਾਂ ਦੀ ਰਹਿਨਮਾਈ ਇਹ ਆਪਾਂ ਇਹ ਅੱਜ ਕੈਂਡਲ ਮਾਰ ਕੀਤਾ ਹੈ ਔਰ ਇਹ ਕੈਂਡਲ ਮਾਰ ਕੇ ਜੋ ਪੂਰਨ ਕੁਮਾਰ ਜਿਹੜਾ ਉਹ ਐਡੀ ਸੀਪੀ ਜਿਹੜਾ ਹਰਿਆਣਾ ਦੇ ਵਿੱਚ ਸੀ ਉਹਨੂੰ ਬੀਜਪੀ ਸਰਕਾਰ ਨੇ ਇਹਨੂੰ ਮਜਬੂਰ ਕੀਤਾ ਤੇ ਯਾਰੇ ਕੰਮ ਕਰਨ ਦੇ ਮਜਬੂਰ ਕੀਤਾ ਪਰ ਉਹ ਨਹੀਂ ਕਰਨਾ ਚਾਹੁੰਦਾ ਪਰ ਇਹਨਾਂ ਨੇ ਮਜਬੂਰ ਕੀਤਾ ਉਹਨੂੰ ਖੁਦਕੁਸ਼ੀ ਕਰਨ ਵਾਸਤੇ ਤੋ ਸਾਡੀ ਵੱਲੋਂ ਇਸ ਇਸ ਇਹਦਾ ਖੁਰ ਜੋਗ ਖੇਤੀ ਕੀਤੀ ਜਾਂਦੀ ਆ ਕਿ ਇੱਥੇ ਜਿਹੜੇ ਸੁਸਾਇਡ ਕਰਨ ਦੇ ਮਜਬੂਰ ਕੀਤਾ ਉਹਨਾਂ ਦੇ ਕਾਨੂੰਨੀ ਕਾਰਵਾਈ ਹੁਣ ਚਾਹੀਦੀ ਆ ਲੱਗਦਾ ਨਹੀਂ ਆ ਸੈਂਟਰ ਸਰਕਾਰ ਦੀ ਨਰਾਈਗੀ ਆ ਜੀ ਇਹ ਸਾਰੇ ਸੈਂਟਰਲ ਸਰਕਾਰ ਦੀ ਬਹੁਤ ਵੱਡੀ ਨਰਾਈਗੀ ਆ ਮੈਂ ਇਹ ਸਭ ਦਾ ਇੱਕ ਦਿਨ ਉਦੋਂ ਸੁਸਾਇਡ ਦਾ ਇੱਕ ਨੋਟ ਮਿਲਿਆ ਜਿੰਨਾ ਅਫਸਰਾਂ ਦੇ ਖਿਲਾਫ ਸੁਸਾਇਡ ਨੋਟ ਮਿਲਿਆ ਉਹਨਾਂ ਲਿਖਿਆ ਜੋ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੀਦਾ ਪੰਜਾਬ ਸਰਕਾਰ ਦੇਖੋ ਜੀ ਪੰਜਾਬ ਸਰਕਾਰ ਦਾ ਵੀ ਉਹਨਾਂ ਹੀ ਹੱਕ ਪੰਦਾ ਕਿ ਉਹਦੇ ਖਿਲਾਫ ਆਵਾਜ਼ ਠਾਵੇ ਜਿਹੜਾ ਕੰਮ ਉਹਨਾਂ ਦਲਦਲਪਰ ਦੀ ਇਹ ਕੰਮ ਹੋਇਆ ਇਹ ਪੰਜਾਬ ਸਰਕਾਰ ਵਾਇਲਡ ਆਵੇ ਕੇਂਦਰ ਨੂੰ ਕਹੇ ਕਿ ਇਹ ਇਹਦੀ ਆਪਣੇ ਤੇ ਕਾਨੂੰਨੀ ਕਾਰਵਾਈ ਕਰੋ ਤੇ ਉਹਨੂੰ ਸਜ਼ਾ ਜਾਵਾਂ ਦੇ ਸਕੋ ਲੋਕ ਰਾਜੀ ਡੀਵੀਆਰ ਪ੍ਰਾਈਮ ਮੰਚ ਦਾ ਜਨਰਲ ਸੈਕਟਰੀ ਜੀ ਅੱਜ ਦੀ ਜਿਹੜੀ ਇਹ ਹਰਿਆਣਾ ਵਿੱਚ ਘਟ ਰਹੀ ਹੈ ਆਈਪੀਐਸ ਪਬਲਿਕ ਮਾਰਜੀ ਨਾਲ ਸਰਦਾਰਾ ਕੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਆ ਜੋ ਵੀ ਘਟ ਰਹੀ ਹੈ ਜਿੰਨਾ ਗੁਨਾਹਗਾਰਾ ਤੇ ਪੱਛਾ ਕੀਤਾ ਜਾਵੇ ਕਿ ਅਸੀਂ ਅੰਦੋਲਨ ਕਰਨਗੇ ਆਪਣੇ ਸੰਗਠਨ ਵੱਲੋਂ ਆ ਜਗ੍ਹਾ ਤੇ ਇਹਨਾਂ ਨੂੰ ਇਨਸਾਫ ਜਲਦੀ ਜਲਦੀ ਮਿਲੇ ਜਿਹੜੇ ਗੁਨਾਹਗਾਰ ਹੈਗੇ ਆ ਇਹਨਾਂ ਦੇ ਪਰਚਾ ਕੀਤਾ ਜਾਵੇ ਜੈ ਬਾਲਮੀਕੀ ਜੈ ਭੀਮ ਜੀ ਨਾ ਜੀ ਰਿੰਕੂ ਜੀ ਐਮ ਮੈਂ ਡਾਕਟਰ ਬੀ ਆਰ ਅੰਬੇਦਕਰ ਭਾਈਮਣ ਜੀ ਪ੍ਰੈਜ਼ੀਡੈਂਟ ਜਿਸ ਤਰ੍ਹਾਂ ਕਿ ਮੀਡੀਆ ਵਾਲਿਆਂ ਨੂੰ ਸਭ ਨੂੰ ਪਤਾ ਹੈ ਜੋ ਕਿ ਆਈਪੀਐਸ ਪੂਰਨ ਕੁਮਾਰ ਜੀ ਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਤੇ ਉਹਦੇ ਮੱਦੇਨਜ਼ਰ ਵਿੱਚ ਅਸੀਂ ਅੱਜ ਇੱਕ ਕਹਿੰਦੇ ਮਹਾਰਜਾ ਕਹੇ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਤੇ ਤੇ ਮੈਂ ਚਾਹਾਂਗਾ ਇਹ ਸਰਕਾਰਾਂ ਦੀ ਨਲੈਕੀ ਆ ਉਹਨੂੰ ਮਜਬੂਰ ਕੀਤਾ ਗਿਆ ਸੁਸਾਈਡ ਕਰਨ ਤੇ ਕਿਉਂਕਿ ਕਿਉਂ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਹ ਇੱਕ ਦਲੀ ਸਮਾਜ ਨਾਲ ਸਬੰਧੀ ਸੀ ਉਨੂੰ ਇਸ ਕਰਕੇ ਮਜਬੂਰ ਕੀਤਾ ਗਿਆ ਤੇ ਅਸੀਂ ਸੈਂਟਰ ਸਰਕਾਰ ਨੂੰ ਸਿੱਧੀ-ਸਿੱਧੀ ਚੇਤਾਵਨੀ ਦਿੰਦੇ ਆ ਜੇ ਉਹਨਾਂ ਦੇ ਦੋਸ਼ੀਆਂ ਨੂੰ ਫਾਂਸੀ ਨਾ ਦਿੱਤੀ ਗਈ ਤੇ ਅਸੀਂ ਜੋ ਸਮਾਜ ਸਾਡੀ ਜਿੱਥੇ ਡਿਊਟੀ ਲਾਏਗਾ ਡਾਕਟਰ ਬੀ ਆਰ ਐਮ ਬੇਦਕੜ ਭਲਾਈ ਮੰਚ ਆਪਣੀ ਟੀਮ ਨਾਲ ਜੇ ਸਾਨੂੰ ਸੜਕਾਂ ਤੇ ਬੈਣਾ ਪਿਆ ਉਹ ਕਰਦਾ ਤੇ ਡੇੜਾ ਪਿਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ ਅਸੀਂ ਚਾਹਾਂਗੇ ਉਹ ਸਾਡੇ ਸਮਾਜ ਦੇ ਅਫਸਰ ਸੀ ਆਈਪੀਐਸ ਸੀ ਉਹਨੂੰ ਇਨਸਾਫ ਦਵਾਇਆ ਜਾਵੇ ਜਿੰਨੇ ਦੋਸ਼ੀਆਂ ਨੇ ਉਹਨਾਂ ਨੂੰ ਸੂਸਰਟਿਕਲ ਤੇ ਮਜਬੂਰ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੁਹਾਨੂੰ ਤੁਹਾਨੂੰ ਲੱਗਦਾ ਕਿ ਜਾਤੀ ਵਿਤਕਰਾ ਹੋਇਆ ਹੈ ਇਹ ਬਿਲਕੁਲ ਜੀ ਸਾਨੂੰ ਪਤਾ ਵੀ ਹਮੇਸ਼ਾ ਸਮਾਜ ਨਾਲ ਜਾਤੀ ਵਿਤਕਰਾ ਹੁੰਦਾ ਆ ਤੇ ਹੁੰਦਾ ਰਹੇਗਾ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਜਾਤੀਆਂ ਦਾ ਮਾਮਲਾ ਅਸੀਂ ਕਹਿੰਦੇ ਆ ਵੀ ਇਹ ਖਤਮ ਹੋਣਾ ਚਾਹੀਦਾ ਪ੍ਰਧਾਨ ਜੀ ਉਹਨਾਂ ਕੋਲ ਨੋ ਪੇਜਾ ਦਾ ਕਹਿੰਦੇ ਸੁਸਾਈਡ ਨੋਟ ਵੀ ਨਹੀਂ ਮਿਲੇ ਆ ਜੀ ਉਹਨਾਂ ਦੇ ਜੇ ਸੁਸਾਈਡ ਨੋਟ ਮਿਲੇ ਤੇ ਇਹ ਸਰਕਾਰਾਂ ਦੀ ਨਲੈਕੀ ਹੈ ਨਾ ਸੈਂਟਰ ਸਰਕਾਰ ਦੀ ਨਲੈਕੀ ਆ ਇੱਕ ਐਡਾ ਵੱਡਾ ਆਈਪੀਐਸ ਅਫੀਸਰ ਜਿਹਨੂੰ ਮਜਬੂਰ ਕੀਤਾ ਗਿਆ ਤੇ ਮੈਂ ਕਹਾਂਗਾ ਨਰਿੰਦਰ ਮੋਦੀ ਜੀ ਨੂੰ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਵੀ ਉਹਨਾਂ ਨੂੰ ਬੇਨਤੀ ਕਰੇਗਾ ਵੀ ਜਿਨ੍ਹਾਂ ਨੇ ਉਹਨਾਂ ਨੂੰ ਮਜਬੂਰ ਕੀਤਾ ਉਹਨਾਂ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ ਅਤੇ ਵਾਸੀ ਦਿੱਤੀ ਜਾਵੇ ਧਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਸਬੀਰ ਸਿੰਘ ਖਾਲਸਾ ਚੇਅਰਮੈਨ تشਵੀਸ਼ਤrana ਨਾਲ ਮੇਰੇ ਵੀਰ ਰਿੰਕੂ ਜੀਐਮਜੀ ਵੱਲੋਂ ਜਦੋਂ ਇਹ ਸਨਾਨ ਦਿੱਤਾ ਗਿਆ ਕਿ ਸ਼ਾਮ ਨੂੰ ਕੈਂਟਲ ਮਾਰਚ ਕਰਨਾ ਹੈ ਤੇ ਅਸੀਂ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਆ ਕੱਲ ਵੀ ਇਹ ਆਪਣਾ ਪ੍ਰੋਸ਼ ਪ੍ਰਦਰਸ਼ਨ ਕੀਤਾ ਗਿਆ ਅਸੀਂ ਸੈਂਟਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਜੇ ਅਫਸਰ ਪੜ੍ਹਾਈਆਂ ਕਰ ਕਰਕੇ ਮਿਹਨਤਾਂ ਕਰ ਕਰਕੇ ਇੱਥੋਂ ਤੱਕ ਪਹੁੰਚੇ ਆ ਤੇ ਉਹਨਾਂ ਨੂੰ ਅਣਗੋਲਿਆ ਕੀਤਾ ਜਾ ਰਿਹਾ ਜੇ ਕੋਈ ਅਫਸਰ ਬਣ ਜਾ ਰਿਹਾ ਵਾ ਤੇ ਉਹਨੂੰ ਮਜਬੂਰ ਕੀਤਾ ਜਾ ਰਿਹਾ ਕਿ ਉਹ ਆਪਣਾ ਇਦਾਂ ਸੁਸਾਇਡ ਕਰ ਸਕੇ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਦੇ ਵੱਡੇ ਤੋਂ ਵੱਡਾ ਐਕਸ਼ਨ ਨੂੰ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜੇ ਨਹੀਂ ਦਿੱਤੀ ਜਾਂਦੀ ਜਿੱਥੇ ਵਾਲਮੀਕੀ ਸਮਾਜ ਮਜਬੀ ਸਿੰਘ ਸਮਾਜ ਆਪਣੇ ਵਕ ਵਕ ਜਿੱਥੇ ਬੰਦੀਆਂ ਦਸ਼ਮੇਸ਼ ਤਰਨਾਲ ਅਸੀਂ ਇਹਨਾਂ ਨਾਲ ਮੋੜੇ ਨਾਲ ਮੋੜਾ ਮਲਾ ਕੇ ਪੂਰਾ ਭਾਰਤ ਬੰਦ ਕਰਨ ਦੀ ਕਾਲ ਦਿੰਨੇ ਆ ਕਿ ਜੇ ਛੇਤੀ ਛੇਤੀ ਇਹ ਨਹੀਂ ਪਰਚਾ ਕਰਦੇ ਤੇ ਸਾਰੇ ਸੜਕਾਂ ਤੇ ਆਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇ ਅੰਦਰ ਬਾਣ ਵਾਲਮੀਕ ਮਹਾਰਾਜ ਜੀ ਦੀ ਜੈ ਜਿਹੜਾ ਅਸੀਂ ਕੈਂਡਲ ਮਾਰੂ ਕੀਤਾ ਰਿੰਕੂ ਜੀਐਮਜੀ ਅਗਵਾਈ ਵਿੱਚ ਡਾਕਟਰ ਵੀਆਰ ਭੜਾਈ ਮੁੰਜੀ ਦੀ ਜਿਹੜੀ ਸਾਰੀ ਟੀਮ ਮੁੱਚੀ ਟੀਮ ਆਪਾਂ ਦੇ ਹਾਜ਼ਰ ਹੋਏ ਆ ਉਹਨਾਂ ਦੀ ਰਹਿਮਾਈ ਇਹ ਆਪਾਂ ਇਹ ਅੱਜ ਕੈਂਡਲ ਮਾਰ ਦਿੱਤਾ ਹੈ ਔਰ ਇਹ ਕੈਂਡਲ ਮਾਰ ਤੇ ਜੋ ਪੂਰਨ ਕੁਮਾਰ ਜਿਹੜਾ ਉਹ ਐਡੀ ਸੀਪੀ ਜਿਹੜਾ ਹਰਿਆਣਾ ਦੇ ਵਿੱਚ ਸੀ ਉਹਨੂੰ ਬੀਜਪੀ ਸਰਕਾਰ ਨੇ ਇਹਨੂੰ ਮਜਬੂਰ ਕੀਤਾ ਤੇ ਯਾਰੇ ਚਲ ਕੇ ਕੰਮ ਕਰਨ ਦੇ ਮਜਬੂਰ ਕੀਤਾ ਪਰ ਉਹ ਨਹੀਂ ਕਰਨਾ ਚਾਹੁੰਦਾ ਪਰ ਇਹਨਾਂ ਨੇ ਮਜਬੂਰ ਕੀਤਾ ਉਹਨੂੰ ਖੁਦਕੁਸ਼ੀ ਕਰਨ ਵਾਸਤੇ ਸਾਡੀ ਵੱਲੋਂ ਇਸ ਇਸ ਇਹਦਾ ਪੁਰਖਿਵਰਖੇਤੀ ਕੀਤੀ ਜਾਂਦੀ ਆ ਕਿ ਇੱਥੇ ਜਿਹੜੇ ਸੁਸਾਇਡ ਕਰਨ ਦੇ ਮਜਬੂਰ ਕੀਤਾ ਉਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਲੱਗਦਾ ਨਹੀਂ ਆ ਸੈਂਟਰ ਸਰਕਾਰ ਦੀ ਨਰੈਗੀ ਆ ਜੀ ਇਹ ਸਾਰੇ ਸੈਂਟਰਲ ਸਰਕਾਰ ਦੀ ਬਹੁਤ ਵੱਡੀ ਨਰੈਗੀ ਆ ਮੈਂ ਇਸ ਵੇਲੇ ਕਿਦਨੇ ਉਦੋਂ ਸੁਸਾਇਡ ਇੱਕ ਨੋਟ ਮਿਲਿਆ ਜਿੰਨਾ ਅਫਸਰਾਂ ਦੇ ਖਿਲਾਫ ਸੁਸਾਇਡ ਨੋਟ ਮਿਲਿਆ ਉਹਨਾਂ ਲਿਖਿਆ ਚੋ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੀਦਾ ਪੰਜਾਬ ਸਰਕਾਰ ਦੇਖੋ ਜੀ ਪੰਜਾਬ ਸਰਕਾਰ ਦਾ ਵੀ ਉਹਨਾਂ ਹੀ ਹੱਕ ਪੰਦਾ ਕਿ ਉਹਦੇ ਖਿਲਾਫ ਆਵਾਜ਼ ਠਾਵੇ ਜਿਹੜਾ ਕੰਮ ਉਹਨਾਂ ਦਲਤਪੁਰ ਦੀ ਇਹ ਕੰਮ ਹੋਇਆ ਇਹ ਪੰਜਾਬ ਸਰਕਾਰ ਵਾਇਲਡ ਆਵੇ ਕੇਂਦਰ ਨੂੰ ਕਹੇ ਕਿ ਇਹ ਇਹਦੀ ਆਪਣੇ ਤੇ ਕਾਨੂੰਨੀ ਕਾਰਵਾਈ ਕਰੋ ਤੇ ਉਹਨੂੰ ਸਜ਼ਾ ਜਾਵਾਂ ਦੇਣਾ ਚਾਹੀਦਾ